ਇਸ ਵਾਰ ਵੱਖਰਾ ਇਹੀ ਹੈ ਕਿ ਸਾਰੇ ਵਕੀਲਾਂ ਨੂੰ ਨਾਲ ਲੈ ਕੇ ਹੀ ਅਸੀਂ ਜੋ ਵੀ ਹੈ ਮਤਲਬ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਾਂਗੇ। ਪਹਿਲਾਂ ਤਾਂ ਸਾਡੇ ਕੰਮ ਧਿਆਨ ਦੇ ਵਿੱਚ ਹੈ ਕਿ ਪਾਰਕਿੰਗ ਦੀ ਸਮੱਸਿਆ ਸਾਨੂੰ ਵਕੀਲਾਂ ਨੂੰ ਅਤੇ ਆਮ ਪਬਲਿਕ ਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਅਤੇ ਉਸ ਤੋਂ ਬਾਅਦ ਸਾਫ਼ ਪਾਣੀ ਦੇ ਪੀਣ ਦੀ ਸਮੱਸਿਆ ਵੀ ਅਸੀਂ ਦੇਖ ਰਹੇ ਹੈਗੇ। ਅਤੇ ਤੀਜੀ ਗੱਲ ਇਹ ਹੈ, ਅਸੀਂ ਮੁੱਦਾ ਇਹ ਲੈ ਕੇ ਚੱਲਾਂਗੇ ਕਿ ਜੂਨੀਅਰਸ ਨੇ ਜੋ ਨਵੇਂ ਵਕੀਲ ਸਾਹਿਬ ਆ ਰਹੇ ਨੇ ਆਪਣੇ, ਉਹਨਾਂ ਨੂੰ ਬੈਠਣ ਦੀ ਬਹੁਤ ਸਮੱਸਿਆ ਆ ਰਹੀ ਹੈ, ਉਹਨਾਂ ਨੂੰ ਸੈਪਰੇਟ ਚੈਂਬਰਸ ਵਾਸਤੇ ਬਹੁਤ ਸਮੱਸਿਆ ਆ ਰਹੀ ਹੈ। ਸਭ ਤੋਂ ਪਹਿਲਾਂ ਮੈਂ ਪਰਮਾਤਮਾ ਦਾ ਸ਼ੁਕਰੀਆ ਅਤੇ ਆਪਦੇ ਵਕੀਲ ਭਾਈਆਂ ਦਾ ਅਤੇ ਆਪਦੇ ਸੀਨੀਅਰਾਂ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਮੈਨੂੰ ਜੁਆਇੰਟ ਸੈਕਟਰੀ ਬਣਨ ਦਾ ਮੌਕਾ ਮਿਲਿਆ। ਸਭ ਤੋਂ ਪਹਿਲਾਂ ਤਾਂ ਸਾਡੇ ਕੰਮ ਧਿਆਨ ਦੇ ਵਿੱਚ ਹੈ ਕਿ ਪਾਰਕਿੰਗ ਦੀ ਸਮੱਸਿਆ ਸਾਨੂੰ ਵਕੀਲਾਂ ਨੂੰ ਅਤੇ ਆਮ ਪਬਲਿਕ ਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਅਤੇ ਉਸ ਤੋਂ ਬਾਅਦ ਸਾਫ਼ ਪਾਣੀ ਦੇ ਪੀਣ ਦੀ ਸਮੱਸਿਆ ਵੀ ਅਸੀਂ ਦੇਖ ਰਹੇ ਹੈਗੇ। ਅਤੇ ਤੀਜੀ ਗੱਲ ਇਹ ਹੈ, ਅਸੀਂ ਮੁੱਦਾ ਇਹ ਲੈ ਕੇ ਚੱਲਾਂਗੇ ਕਿ ਜੂਨੀਅਰਸ ਨੇ ਜੋ ਨਵੇਂ ਵਕੀਲ ਸਾਹਿਬ ਆ ਰਹੇ ਨੇ ਆਪਣੇ, ਉਹਨਾਂ ਨੂੰ ਬੈਠਣ ਦੀ ਬਹੁਤ ਸਮੱਸਿਆ ਆ ਰਹੀ ਹੈ, ਉਹਨਾਂ ਨੂੰ ਸੈਪਰੇਟ ਚੈਂਬਰਸ ਵਾਸਤੇ ਬਹੁਤ ਸਮੱਸਿਆ ਆ ਰਹੀ ਹੈ, ਤਾਂ ਅਸੀਂ ਇਹਨਾਂ ਮੁੱਦਿਆਂ 'ਤੇ ਉਹਨਾਂ ਦਾ ਸਹਿਯੋਗ ਕਰਾਂਗੇ। ਇਸ ਵਾਰ ਵੱਖਰਾ ਇਹੀ ਹੈ ਕਿ ਸਾਰੇ ਵਕੀਲਾਂ ਨੂੰ ਨਾਲ ਲੈ ਕੇ ਹੀ ਅਸੀਂ ਜੋ ਵੀ ਹੈ ਮਤਲਬ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਾਂਗੇ, ਵੱਡਿਆਂ ਦਾ ਆਸ਼ੀਰਵਾਦ ਲੈ ਕੇ, ਅਤੇ ਜੋ ਵੀ ਸਾਡੀ ਪਾਣੀ ਦੀ ਸਮੱਸਿਆ, ਪਾਰਕਿੰਗ ਸਮੱਸਿਆ ਅਤੇ ਚੈਂਬਰਾਂ ਦੀ ਸਮੱਸਿਆ, ਉਹ ਲੈ ਕੇ ਅਸੀਂ ਅੱਗੇ ਵਧਾਂਗੇ ਆਪਦੀ।